ਇਹ ਤੇ ਹੋਣਾ ਹੀ ਸੀ। ਜੋ ਪਰਮਾਤਮਾ ਨੂੰ ਪਾਉਂਦਾ ਉਹ ਹੁੰਦਾ, ਜੋ ਤੈਨੂੰ ਪਾਉਂਦਾ ਉਹ ਨਹੀਂ ਆਉਂਦਾ। ਜੋ ਮੇਰੀ ਚਿਤਵਨੀ ਹੈ ਉਹ ਨਹੀਂ ਪੂਰੀ ਆਉਂਦੀ, ਜੋ ਪਰਮਾਤਮਾ ਦੀ ਚਿਤਵਨੀ ਹੈ ਉਹੀ ਪੂਰੀ ਆਉਂਦੀ ਹੈ। ਉਸਨੇ ਆਪਣਾ ਜੋ ਹੈ ਵਿਧਾਨ ਬਣਾ ਰੱਖਿਆ ਹੈ। ਨਿਰੇ ਰੋਣ ਪਿੱਟਣ ਨਾਲ ਕੀ ਆਉਂਦਾ ਹੈ? ਮਹਾਰਾਜ ਨੇ ਇੱਥੇ ਰਨ ਕੇ ਰੁੰਨੇ ਹੋਏ, ਔਰਤਾਂ ਦੀ ਤਰ੍ਹਾਂ ਰੋਣ ਨਾਲ ਕੀ ਹੋਵੇਗਾ? ਰੰਨਾਂ ਦੀ ਤਰ੍ਹਾਂ ਰੋਣ ਨਾਲ, ਇਹ ਸ਼ਬਦ ਮਹਾਰਾਜ ਰਨ ਕੇ ਰੋਨੇ। ਔਰਤ ਭਾਵਕ ਬਹੁਤ ਜ਼ਿਆਦਾ ਹੁੰਦੀ ਹੈ, ਹੰਝੂ ਤੇ ਅੱਖਾਂ ਤੇ ਹੀ ਪਏ ਨੇ, ਭਾਵਕ ਬਹੁਤ ਜ਼ਿਆਦਾ ਹੁੰਦੀ ਹੈ ਔਰ ਉਸ ਦਾ ਦੁੱਖ ਹੰਝੂਆਂ ਦੇ ਰਾਹੀਂ ਬਹੁਤ ਛੇਤੀ ਬਾਹਰ ਪ੍ਰਗਟ ਹੋ ਜਾਂਦਾ ਹੈ, ਬਾਹਰ ਬਹਿ ਜਾਂਦਾ ਹੈ। ਇਸ ਵਾਸਤੇ ਅੱਜ ਦੇ ਮਨੋਚਿੰਤਕ ਵੀ ਕਹਿੰਦੇ ਨੇ ਪੁਰਸ਼ਾਂ ਨਾਲੋਂ ਪਾਗਲ ਇਸਤਰੀਆਂ ਘੱਟ ਹੁੰਦੀਆਂ ਨੇ, ਪੁਰਸ਼ਾਂ ਨਾਲੋਂ ਹਾਰਟ ਟਰਬਲ ਵੀ ਔਰਤ ਨੂੰ ਘੱਟ ਹੁੰਦੀ ਹੈ। ਕਾਰਨ ਗਮ, ਦੁੱਖ ਹੰਝੂਆਂ ਦੇ ਰਾਹੀਂ ਬਹਿ ਜਾਂਦਾ ਹੈ, ਬਹਿ ਜਾਂਦਾ ਹੈ। ਲੇਕਿਨ ਮਨੁੱਖ ਪੁਰਸ਼ ਕੋਈ ਰੋਵੇ ਤੇ ਕਹਿ ਦਿੰਦਾ ਅਗਲਾ ਕੀ ਰੰਨਾਂ ਦੀ ਤਰ੍ਹਾਂ ਰੋਂਦਾ, ਕੀ ਔਰਤਾਂ ਦੀ ਤਰ੍ਹਾਂ ਰੋਂਦਾ। ਇਹ ਹੰਝੂ ਪੀ ਜਾਂਦਾ ਹੈ, ਪੀ ਜਾਂਦਾ ਹੈ, ਪੀ ਜਾਂਦਾ ਹੈ। ਤੋ ਤਣਾਅ ਵੱਧਦਾ ਰਹਿੰਦਾ ਹੈ, ਭਾਰ ਵੱਧਦਾ ਰਹਿੰਦਾ ਹੈ, ਬੋਝ ਵੱਧਦਾ ਰਹਿੰਦਾ ਹੈ। ਇਹ ਜਿਹੜਾ ਗਮ ਪੀ ਜਾਂਦਾ ਹੈ ਉਸ ਦਾ ਭਾਰ ਅੰਦਰ ਰਹਿ ਜਾਂਦਾ ਹੈ, ਉਹ ਪਤਾ ਨਹੀਂ ਕਿਤਨੀਆਂ ਬਿਮਾਰੀਆਂ ਨੂੰ ਜਨਮ ਦਿੰਦਾ ਹੈ। ਹਾਸਾ ਜੇ ਰੱਬ ਨੇ ਬਣਾਇਆ ਤੇ ਇਸ ਦੀ ਲੋੜ ਸੀ, ਰੋਣਾ ਵੀ ਜਦ ਰੱਬ ਨੇ ਬਣਾਇਆ ਤਾਂ ਇਸ ਦੀ ਲੋੜ ਸੀ। ਮਨ ਹਲਕਾ ਹੋ ਜਾਂਦਾ ਹੈ। ਸੰਸਾਰ ਦੇ ਵਿਛੋੜੇ 'ਚ ਕੋਈ ਰੋਇਆ ਹੈ, ਥੋੜਾ ਮਨ ਹਲਕਾ ਹੋ ਗਿਆ ਹੈ। ਨਿਰੰਕਾਰ ਦੇ ਵਿਛੋੜੇ 'ਚ ਕੋਈ ਰੋਇਆ ਹੈ, ਮਨ ਨਿਰਮਲ ਹੋ ਜਾਂਦਾ ਹੈ, ਸ਼ੁੱਧ ਹੋ ਜਾਂਦਾ ਹੈ, ਪਾਵਨ ਹੋ ਜਾਂਦਾ ਹੈ। ਔਰ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹੇ ਚੱਲੇ ਜੀ। ਇਹ ਨੀਰ ਹਿਰਦੇ ਦੇ ਧੋਣੇ ਧੋ ਦਿੰਦਾ ਹੈ। ਲੇਕਿਨ ਕੋਈ ਘਟਨਾ ਘਟ ਗਈ ਹੈ ਜੋ ਮੈਂ ਨਹੀਂ ਸੋਚਿਆ ਸੀ, ਮੇਰੇ ਨਾਲ ਹੋ ਗਿਆ। ਹੁਣ ਮੈਂ ਆਖਾਂ ਮੈਂ ਔਰਤਾਂ ਦੀ ਤਰ੍ਹਾਂ ਰੋ ਕੇ ਇਸ ਘਟਨਾ ਨੂੰ ਠੀਕ ਕਰ ਲਵਾਂ। ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਦੇ ਰੋਣ ਨਾਲ ਕੀ ਹੋਣਾ? ਇਹ ਤੇ ਜੋ ਕੁਝ ਹੋ ਗਿਆ ਕਬੂਲ ਕਰ ਲੈ, ਭਾਵੇਂ ਹੱਸ ਕੇ ਕਬੂਲ ਕਰ, ਭਾਵੇਂ ਰੋ ਕੇ, ਉਹਨੂੰ ਪ੍ਰਵਾਨ ਕਰ ਲੈ, ਉਹਨੂੰ ਕਬੂਲ ਕਰ ਲੈ। ਜੇ ਤੂੰ ਸੁੱਖ ਕਬੂਲ ਕੀਤਾ ਹੈ ਤੇ ਦੁੱਖ ਵੀ ਕਬੂਲ ਕਰ, ਜੇ ਤੂੰ ਜਨਮ ਕਬੂਲ ਕੀਤਾ ਹੈ ਤਾਂ ਮਰਨ ਵੀ ਕਬੂਲ ਕਰ, ਜੇ ਤੂੰ ਜਵਾਨੀ ਕਬੂਲ ਕੀਤੀ ਹੈ ਤਾਂ ਫਿਰ ਬੁਢੇਪਾ ਵੀ ਕਬੂਲ ਕਰ।
ਮਨੁੱਖ ਪੂਰਨ ਤੌਰ ਤੇ ਜ਼ਿੰਦਗੀ ਨੂੰ ਕਬੂਲ ਨਹੀਂ ਕਰਦਾ। ਪੂਰਨ ਜ਼ਿੰਦਗੀ ਦੇ ਵਿੱਚ ਸੁੱਖ ਵੀ ਹੈ, ਦੁੱਖ ਵੀ ਹੈ, ਦਿਨ ਵੀ ਹੈ, ਰਾਤ ਵੀ ਹੈ, ਜਨਮ ਵੀ ਹੈ, ਮਰਨ ਵੀ ਹੈ, ਜਵਾਨੀ ਵੀ ਹੈ, ਬੁਢੇਪਣ, ਇਹ ਪੂਰਨ ਜੀਵਨ ਹੈ। ਮਨੁੱਖ ਅਧੂਰਾ ਜੀਵਨ ਜੀਵਦਾ ਹੈ। ਜਨਮ ਕਬੂਲ ਹੈ, ਮਰਨ ਨਹੀਂ, ਜਵਾਨੀ ਕਬੂਲ ਹੈ, ਬੁਢੇਪਾ ਨਹੀਂ, ਸੁੱਖ ਕਬੂਲ ਹੈ, ਦੁੱਖ ਨਹੀਂ। ਆ ਗਿਆ ਦੁੱਖ ਤੇ ਹੁਣ ਰੋਣਾ। ਤੋ ਮਹਾਰਾਜ ਕਹਿੰਦੇ ਨੇ, ਰੋਣ ਪਿੱਟਣ ਨਾਲ ਦੁੱਖ ਜਾਣ ਵਾਲਾ ਨਹੀਂ, ਦੁੱਖ ਭੋਗਣ ਨਾਲ ਜਾਏਗਾ, ਉਂਝ ਨਹੀਂ ਜਾਂਦਾ। ਭੋਗੇ ਬਿਨ ਭਾਗੇ ਨਹੀਂ, ਪੁਰਬਲੋ ਕ੍ਰਿਤ ਕਰਮ ਨੈ ਮਿਟੇਰੀ ਘਰ ਗਏ, ਤਾਂ ਚੇ ਮਉ ਜਾਪੀ ਅਲੇ ਰਾਮ ਤੇ ਨਾਮ। ਦੁੱਖ ਹੰਝੂਆਂ ਦੇ ਨਾਲ ਥੋੜਾ ਬੋਝ ਤੇ ਹਲਕਾ ਹੋਵੇਗਾ, ਤੇਰੇ ਅੱਖਾਂ ਦੇ ਹੰਝੂ ਉਸ ਨੂੰ ਮਿਟਾ ਨਹੀਂ ਸਕਦੇ, ਉਹਨੂੰ ਧੋ ਨਹੀਂ ਸਕਦੇ। ਕਿਤਨਾ ਵੀ ਰੋ ਲੈ, ਰੋ ਕੇ ਕੀ ਹੋਵੇਗਾ? ਕੋਈ ਦੁੱਖ ਮਿਟ ਜਾਏਗਾ? ਕਤਈ ਨਹੀਂ ਮਿਟੇਗਾ, ਕਤਈ ਨਹੀਂ ਮਿਟੇਗਾ। ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਦੇ ਰੋਣ ਦੇ ਨਾਲ ਕੀ ਹੁੰਦਾ? ਹਾਂਜੀ,
ਧਰਤੀ ਉੱਪਰ ਕੋਟ ਗੜ੍ਹ ਕੀਤੀ ਗਈ ਵਜਾਈ।
ਕਿਤਨੇ ਬੜੇ ਬੜੇ ਉਮਰਾ ਹੁਕਮਰਾਨ ਜਿਨ੍ਹਾਂ ਨੇ ਜ਼ਮੀਨ ਦੇ ਉੱਤੇ ਕਿਲੇ ਬਣਾਏ, ਬੜੇ ਬੜੇ ਮਹਿਲ ਬਣਾਏ, ਮਹਿਲ ਤੇ ਰਹਿ ਗਏ ਉਹ ਕੋਈ ਨਹੀਂ, ਕਿਲੇ ਤੇ ਰਹਿ ਗਏ ਉਹ ਕੋਈ ਨਹੀਂ। ਕਹਿੰਦੇ ਨੇ ਮਨੁੱਖ ਦਾ ਜਿਤਨਾ ਜੀਵਨ ਹੈ ਸੌ ਸਾਲ, ਚਲੋ ਇੰਜ ਮੰਨ ਲਈਏ, ਤੇ ਅੰਦਰ ਜਿਤਨੀਆਂ ਕਾਮਨਾਵਾਂ ਨੇ ਉਹਨਾਂ ਕਾਮਨਾਵਾਂ ਦੇ ਉੱਤੇ ਹਜ਼ਾਰਾਂ ਜ਼ਿੰਦਗੀ ਦੀ ਪਾਲਣਾ ਹੋ ਸਕਦੀ ਹੈ। ਇਤਨੀਆਂ ਕਾਮਨਾਵਾਂ ਉਸ ਦੇ ਵਿੱਚ ਤੇ ਕਈ ਜੀਵਨ ਸਮਾ ਸਕਦੇ ਨੇ। ਜੀਵਨ ਛੋਟਾ ਹੈ, ਆਸਾ ਲੰਬੀ ਹੈ। ਜੀਵਨ ਛੋਟਾ ਹੈ, ਵਾਸ਼ਨਾ ਲੰਬੀ ਹੈ। ਜੀਵਨ ਛੋਟਾ ਹੈ, ਮੰਗਾਂ ਜ਼ਿਆਦਾ ਨੇ। ਤੋ ਫਿਰ ਹੁੰਦਾ ਕੀ ਹੈ? ਮੰਗ ਬਹੁਤ ਵੱਡੀ ਹੈ, ਆਸਾ ਬਹੁਤ ਵੱਡੀ ਹੈ, ਬਹੁਤ ਵੱਡੇ ਪਸਾਰੇ ਕਰ ਜਾਂਦਾ ਹੈ। ਇੱਕ ਦਿਨ ਆਪ ਤੇ ਨਹੀਂ ਰਹਿੰਦਾ, ਪਸਾਰਾ ਹੀ ਰਹਿ ਜਾਂਦਾ ਹੈ। ਆਪ ਤੇ ਰੁਖਸਤ ਹੋਇਆ, ਚਲਾ ਗਿਆ। ਕਿਧਰੇ ਹਰ ਮਨੁੱਖ ਆਪਣੀ ਉਮਰ ਦੇ ਹਿਸਾਬ ਕਿਤਾਬ ਦੇ ਨਾਲ ਹੀ ਬਾਕੀ ਸਾਰਾ ਸਿਲਸਿਲਾ ਕਰੇ ਤਾਂ ਮੇਰੇ ਖਿਆਲ ਦੁਨੀਆ 'ਚ ਗਰੀਬੀ ਖਤਮ ਹੋ ਜਾਏ। ਇੱਕ ਮਨੁੱਖ ਸਿਖਰ ਦਾ ਅਮੀਰ ਹੁੰਦਾ ਹੈ, ਪਤਾ ਨਹੀਂ ਕਿਤਨਿਆਂ ਨੂੰ ਗਰੀਬ ਕਰਕੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇਹਨੂੰ ਮਹਾਨ ਸ਼ਾਇਰ ਅਮੀਰ ਮਿਨਾਈ ਬੜੇ ਆਲਮਾਨਾ ਢੰਗ ਨਾਲ ਬਿਆਨ ਕਰਦਾ ਹੈ। ਕਹਿੰਦਾ, ਨ ਜਾਣੇ ਕਿਤਨੀ ਸ਼ਮਾ ਗੁਲ ਹੋਈ, ਕਿਤਨੇ ਬੁਝੇ ਤਾਰੇ, ਤਬ ਕਹੀਂ ਇੱਕ ਫਲਕ ਪਰ ਖੁਰਸ਼ੀਦ ਇਤਰਾਤਾ ਹੁਆ ਬਾਲਾਏ ਬਾਮ ਆਇਆ। ਬੜਾ ਕੀਮਤੀ ਗਿਲਾ ਮਾਰਿਆ, ਐ ਸੂਰਜ ਤੂੰ ਆਸਮਾਨ ਤੇ ਚੜਿਆ ਜ਼ਰੂਰ ਹੈ, ਪਰ ਕਰੋੜਾਂ ਤਾਰਿਆਂ ਨੂੰ ਬੁਝਾ ਕੇ ਚੜਿਆ।
ਕਿਤਨੇ ਸਿਆਰੇ ਮਿਟ ਗਏ, ਕਿਤਨੇ ਤਾਰੇ ਓਝਲ ਹੋ ਗਏ ਤੇਰੇ ਪ੍ਰਗਟ ਹੋਣ ਨਾਲ। ਕਿਸੇ ਇੱਕ ਮਨੁੱਖ ਦੇ ਸ਼ਿਖਰ ਤੇ ਧਨਵਾਨ ਬਣਨ ਨਾਲ ਪਤਾ ਨਹੀਂ ਕਿਤਨਿਆਂ ਦੇ ਘਰ ਬੁਝ ਜਾਂਦੇ ਨੇ, ਕਿਤਨੇ ਗਰੀਬ ਰਹਿ ਜਾਂਦੇ, ਕਿਤਨੇ ਮੁਫਲਿਸ ਰਹਿ ਜਾਂਦੇ। ਔਰ ਇਹ ਵੀ ਅਰਜ਼ ਕਰਦੇ ਹਾਂ, ਅਗਰ ਉਹ ਸੱਚ ਨੂੰ ਜੋੜ ਦੇਵੇ, ਧਰਮ ਨੂੰ ਜੋੜ ਦੇਵੇ ਧਨ ਨਾਲ, ਤਾਂ ਉਪਜੀਵਕਾ ਤੇ ਚੱਲ ਸਕਦੀ ਹੈ। ਧਨ ਦੇ ਅੰਬਾਰ ਬਿਨਾਂ ਰਿਸ਼ਵਤ ਤੇ, ਬਿਨਾਂ ਭ੍ਰਸ਼ਟਾਚਾਰ ਤੋਂ, ਬਿਨਾਂ ਬੇਈਮਾਨੀ ਤੋਂ ਨਹੀਂ ਲੱਗ ਸਕਦਾ, ਨਹੀਂ ਹੋ ਸਕਦਾ। ਇੱਕ ਫੀਸਦੀ ਨੂੰ ਮੈਂ ਛੋੜ ਦੇਣਾ, ਨੜਿਨਵੇਂ ਫੀਸਦੀ ਤੇ ਭ੍ਰਸ਼ਟਪਣੇ ਨਾਲ ਅੰਬਾਰ ਖੜੇ ਹੋਣਗੇ, ਪਾਪਾਂ ਨਾਲ ਖੜੇ ਹੋਣਗੇ। ਇੱਕ ਫੀਸਦੀ ਕਿਧਰੇ ਜਨਕ ਮਹਾਰਾਜਾ ਰਣਜੀਤ ਸਿੰਘ, ਕਿਧਰੇ ਰਾਜ ਯੋਗੀ, ਉਹਨਾਂ ਦੀ ਪ੍ਰਾਲਬਧ, ਉਹਨਾਂ ਦਾ ਪਿਛੋਕੜ। ਲੇਕਿਨ ਅਕਸਰ ਪਾਪਾਂ ਬਾਝੋਂ ਹੋਵੇ ਨਾਈ, ਮੋਇਆ ਸਾਥ ਨਾ ਜਾਈ। ਮਹਾਰਾਜ ਕਹਿੰਦੇ ਨੇ ਕਿਲੇ ਵੀ ਰਹਿ ਗਏ, ਮਹਿਲ ਵੀ ਰਹਿ ਗਏ, ਸਾਰਾ ਪਸਾਰਾ ਜੋ ਹੈ ਰਹਿ ਗਿਆ। ਕਾਮਨਾਵਾਂ ਬੜੀਆਂ ਲੰਬੀਆਂ ਸਨ, ਜੀਵਨ ਬੜਾ ਛੋਟਾ ਸੀ, ਮੌਤ ਕਬੂਲੀ ਨਾ, ਤੋ ਵਾਸ਼ਨਾ ਦੇ ਚ ਜੰਮਿਆ, ਵਾਸ਼ਨਾ ਦੇ ਚ ਜੀਵਿਆ, ਵਾਸ਼ਨਾ ਦੇ ਚ ਹੀ ਮਰ ਗਿਆ। ਹਾਂਜੀ,
ਸੋ ਅਸਮਾਨ ਨਾ ਮਾਵਣੀ, ਤਿਨ ਨਗ ਨਥਾਂ ਪਾਇ।
ਇਤਨਾ ਪਰਬਲ ਹੰਕਾਰ, ਆਪਣੇ ਹੰਕਾਰ ਦੇ ਸਾਹਮਣੇ ਆਸਮਾਨ ਨੂੰ ਵੀ ਛੋਟਾ ਸਮਝਦੇ ਸਨ। ਕੁਛ ਵੀ ਨਹੀਂ, ਅਸੀਂ ਹਾਂ, ਤੂੰ ਕੌਣ ਹੈ, ਤੂੰ ਕੁਛ ਵੀ ਨਹੀਂ। ਇੰਨਾ ਪਰਬਲ ਹੰਕਾਰ, ਇਤਨੀ ਪਰਬਲ ਸ਼ਿਖਰਤਾ ਦੀ ਹਉਮੈ। ਮਹਾਰਾਜ ਕਹਿੰਦੇ ਮੌਤ ਨੇ ਐਸੀ ਨੱਥ ਪਾਈ, ਐਸਾ ਖਿੱਚਿਆ, ਇਹ ਆਸਮਾਨ ਜ਼ਮੀਨ ਤੇ ਆ ਗਿਆ।